ਐਕਸਪਾਇਰ ਹੋ ਗਿਆ ਭਰਾ, ਫਿਰ ਉਸ ਤੋਂ ਬਾਅਦ ਮੈਨੂੰ ਹੋ ਗਿਆ ਵੀ ਆਪਾਂ ਹੁਣ ਕਬੱਡੀ ਖੇਡਣੀ ਆ, ਜੋ ਉਹਨਾਂ ਨੇ ਸੁਪਨਾ ਦੇਖਿਆ ਸੀ ਆਪਾਂ ਉਹ ਪੂਰਾ ਕਰਕੇ ਦਿਖਾਉਣਾ ਉਹਨਾਂ ਨੂੰ।
ਉੱਥੇ ਯਾਦ ਕਰਦੇ ਸੀ ਵੀ ਅੱਜ ਮੈਂ ਜਿੱਤਿਆ ਆ ਤੇ ਅੱਜ ਮੇਰੇ ਮੰਮੀ ਡੈਡੀ ਹੁੰਦੇ ਨਾ, ਦੇਖ ਕੇ ਖੁਸ਼ੀ ਹੋਣੀ ਸੀ?
ਹਾਂ ਬਈ, ਹੁੰਦਾ ਹੀ ਆ, ਜਦੋਂ ਆਪਾਂ ਜਿੱਤਦੇ ਹਾਂ ਹੁਣ ਆਪਣੀ ਖੁਸ਼ੀ ਸਾਂਝੀ ਕਰਨ ਨੂੰ ਵੀ ਹੁੰਦਾ ਨਹੀਂ, ਫਿਰ ਫੀਲ ਤਾਂ ਹੁੰਦਾ ਹੀ ਆਪਾਂ ਨੂੰ ਵੀ ਉਹ ਜੋ ਚੀਜ਼ ਉਹ ਚਾਹੁੰਦੇ ਸੀ ਅੱਜ ਮੈਂ ਉਹ ਰਾਹ 'ਤੇ ਤੁਰਿਆ ਹੋਇਆ, ਜੋ ਹੁੰਦੇ ਤਾਂ ਮੈਨੂੰ ਦੇਖਦੇ ਤਾਂ ਉਹਨਾਂ ਨੂੰ ਬਈ ਕਿੰਨੀ ਖੁਸ਼ੀ ਹੋਣੀ ਸੀ।
ਹੂੰ।
ਸਟੰਟ ਪਏ ਬਈ, 3 ਸਟੰਟ ਪਏ ਸੀਗੇ ਮੇਰੇ।
ਸਟੰਟ ਪਏ ਹੋਏ ਨੇ। ਹੂੰ।
ਹਾਂ,
ਉਹ ਕਿਉਂ ਪਏ ਸੀਗੇ ਵੈਸੇ?
ਮੇਰੇ ਬਲੋਕੇਜ ਹੋ ਗਈ ਸੀ ਬਈ ਜਨਵਰੀ ਦੇ ਵਿੱਚ।
ਹੂੰ।
ਸਾਡੇ ਲਵੇ ਘਨੁੜਕੀ ਜਾਂ ਇੱਕ ਦੋ ਇੱਧਰ ਉੱਧਰ ਕਿਤੇ ਵੀ ਅਸੀਂ ਦੇਖਦੇ ਹੁੰਦੇ ਸੀਗੇ, ਬਾਈ ਜੋਗੀ ਆਉਂਦਾ ਹੁੰਦਾ ਸੀ ਦੇਦਨ ਵਾਲਾ, ਅੱਗੇ ਵਾਲਾ ਬਾਈ ਨੂੰ ਦੇਖਦੇ ਹੁੰਦੇ ਸੀ, ਉਹਦੀ ਖੇਡ ਬੜੀ ਵਧੀਆ ਲੱਗਦੀ ਹੁੰਦੀ ਸੀ ਬਾਈ ਦੀ।
ਹੂੰ।
ਦੇਖ ਕੇ ਆਇਆ ਹੁੰਦਾ ਸੀ ਬਾਈ ਵਰਗੇ ਆਪਾਂ ਵੀ ਬਣੀਏ ਬਾਈ।
ਪਿੱਛੇ ਨਾ ਕਬੱਡੀ ਖਿਡਾਰੀਆਂ ਦੇ ਬਹੁਤਿਆਂ ਦੇ ਹਨਾ ਵੀ ਅਟੈਕ ਵੀ ਕੀਤੇ ਗਏ ਨੇ, ਤੇ ਤੁਸੀਂ ਦੇਖਦੇ ਹੋ ਵੀ ਖਿਡਾਰੀ ਤੇ ਇੱਕ ਅਟੈਕ ਕਰਾਏ ਜਾਣੇ।
ਹਾਂਜੀ ਹਾਂਜੀ, ਬਹੁਤ ਮਾੜੀ ਗੱਲ ਹੈ ਵੀਰੇ, ਬਹੁਤ ਬੁਰੀ ਗੱਲ ਹੈ, ਇਹ ਕੋਈ ਵਧੀਆ ਗੱਲ ਨਹੀਂ ਹੈਗੀ ਕਬੱਡੀ ਲਈ ਹੈ ਨਾ।
ਹੂੰ। ਹੂੰ।
ਬਾਈ ਸੰਦੀਪ ਨਾਲ ਹੋਇਆ, Nangal Ambian ਨਾਲ, ਬਹੁਤ ਮਾੜਾ ਹੋਇਆ ਬਾਈ, ਅਤੇ ਬਾਈ ਨੂੰ ਇਨਸਾਫ ਵੀ ਬਾਈ ਮਿਲਣਾ ਚਾਹੀਦਾ।
ਹੂੰ। ਕਿਉਂ ਬਈ ਖਿਡਾਰੀ ਖੇਡਣਾ ਕਿਉਂ ਹਟ ਜਾਂਦਾ?
ਬਈ ਕੁਛ ਹੁਣ ਘਰ ਦੀਆਂ ਮਜਬੂਰੀਆਂ ਹੋ ਜਾਂਦੀਆਂ ਨੇਗੀਆਂ, ਘਰ ਦੀਆਂ ਮਜਬੂਰੀਆਂ ਕਰਕੇ ਪਾਸਾ ਵੱਟ ਲੈਂਦੇ ਆ ਕਈ, ਡਾਈਟ ਨਹੀਂ ਪੂਰੀ ਹੁੰਦੀ ਜਿੱਦਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਤੁਹਾਡਾ ਆਪਣਾ ਹਰਜੋਤ ਸਿੰਘ। ਸੋ ਅੱਜ ਅਸੀਂ ਗੱਲਬਾਤ ਕਰਾਉਣ ਜਾ ਰਹੇ ਹਾਂ ਇਹੋ ਜਿਹੇ ਖਿਡਾਰੀਆਂ ਜੋ ਸਾਡੇ ਸਟੂਡੀਓ 'ਚ ਮੌਜੂਦ ਨੇ। ਆਓ ਫਿਰ ਗੱਲਬਾਤ ਕਰਾਉਂਦੇ ਹਾਂ Bittu Balial ਦੇ ਨਾਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ, ਵਧੀਆ ਜੀ, ਤੁਸੀਂ ਦੱਸੋ?
ਅੱਛਾ ਬਿੱਟੂ ਭਾਜੀ, ਪਹਿਲਾਂ ਤਾਂ ਗੱਲਬਾਤ ਕਰੀਏ ਤੁਹਾਡਾ ਅਸਲੀ ਨਾਮ ਜਿਹੜਾ ਹੈ, ਕਿਉਂਕਿ Bittu Balial, ਬਲਿਆਲ ਤੁਹਾਡਾ ਪਿੰਡ ਆ?
ਹਾਂਜੀ ਵੀਰੇ, ਪਿੰਡ ਹੈ ਮੇਰਾ ਬਲਿਆਲ।
ਭਾਜੀ ਇੱਕ ਚੀਜ਼ ਪੁੱਛਣਾ, ਖਿਡਾਰੀ ਜਿਹੜੇ ਕਬੱਡੀ ਦੇ ਖਿਡਾਰੀ ਹੁੰਦੇ ਨੇ ਉਹ ਬਹੁਤ ਜ਼ਿਆਦਾ ਆਪਣੇ ਪਿੰਡ ਦਾ ਨਾਮ ਪਿੱਛੇ ਲਾਉਂਦੇ ਨੇ।
ਹਾਂਜੀ ਵੀਰੇ, ਸ਼ੁਰੂ ਤੋਂ ਹੀ ਇੱਦਾਂ ਹੀ ਆ, ਸਾਰੇ ਖਿਡਾਰੀਆਂ ਦੇ ਮਗਰ ਜ਼ਿਆਦਾਤਰ ਪਿੰਡਾਂ ਦਾ ਹੀ ਨਾਂ ਲੱਗਦਾ ਗਾ, ਇੱਦਾਂ ਹੀ।
ਹੂੰ। ਇਹ ਮਤਲਬ ਤੁਸੀਂ ਜਦੋਂ ਸੋਚਿਆ ਸੀ ਖਿਡਾਰੀ, ਕਿਉਂਕਿ ਅੱਜ ਕੱਲ੍ਹ ਮੈਂ ਦੇਖਿਆ ਨਾ ਗੁਰਸੇਵਕ ਸਿੰਘ ਐਵੇਂ ਐਵੇਂ ਨਾਮ ਆਉਂਦੇ ਨੇ ਹਨਾ, ਕਈ ਖਿਡਾਰੀ ਆਪਣੇ ਪਿੰਡ ਦਾ ਨਾਮ ਨਹੀਂ ਰੋਸ਼ਨ ਕਰਦੇ।
ਹਾਂਜੀ ਹਾਂਜੀ ਹਾਂਜੀ, ਬਹੁਤ ਘੱਟ ਦੇ ਵੈਸੇ ਹੁਣ ਤਾਂ ਕਾਫੀ ਬੋਲਦੇ ਵੀ ਆ ਕਾਫੀ ਜ਼ਿਆਦਾ, ਅਤੇ ਵਿੱਚ ਦੇ ਵਿੱਚ ਘੱਟ ਵੀ ਬਹੁਤ ਬੋਲਿਆ ਜਾਂਦਾ ਗਾ।
ਹੂੰ। ਬਿੱਟੂ ਬਾਈ, ਜਦੋਂ ਖਿਡਾਰੀ ਨਾ ਗਰਾਊਂਡ 'ਚ ਵੜਦਾ ਹੈ ਨਾ, ਉਦੋਂ ਕਹਿੰਦੇ ਵੀ ਕਈਆਂ ਦੇ ਪੈਰ ਵੀ ਕੰਬ ਜਾਂਦੇ ਹੋਣਗੇ।
ਹਾਂਜੀ ਹਾਂ, ਹੁੰਦੀ ਹੀ ਆ ਵੀਰੇ, ਹੁਣ ਜਿਹੜਾ ਤਾਂ ਹੁਣ ਕਦੇ ਗਰਾਊਂਡ 'ਚ ਵੜਿਆ ਨਹੀਂ, ਪਹਿਲੀ ਵਾਰ ਜਾਂਦਾ, ਨਰਵਸ ਤਾਂ ਹੁੰਦੀ ਆ ਬਾਈ।
ਹੂੰ। ਜੋ ਬਿੱਟੂ ਬਾਈ ਵੜਦਾ ਸੀਗਾ ਫਿਰ?
ਆਪਾਂ ਨੂੰ ਤਾਂ ਬਾਈ ਕੋਈ ਨਰਵਸ ਨਹੀਂ, ਆਪਾਂ ਤਾਂ ਕੰਮ ਆਪਣੀ ਜੋਬ ਆਪਾਂ ਕਰਦੇ ਹਾਂ ਬਾਈ, ਖੇਡਦੇ ਹਾਂ
ਹੂੰ। ਜੌਬ ਦੇਖਦੇ ਹੋ ਤੁਸੀਂ ਗੇਮ ਨੂੰ ਮਤਲਬ?
ਬਾਈ। ਜਦੋਂ ਲੱਗੇ ਸੀਗੇ ਉਦੋਂ ਤਾਂ ਸ਼ੌਂਕ ਨੂੰ ਲੱਗੇ ਸੀਗੇ, ਉਸ ਤੋਂ ਬਾਅਦ ਸਮਾਂ ਕੁਛ ਇੱਦਾਂ ਦਾ ਹੋ ਗਿਆ, ਬਸ ਉਹ ਹੁਣ ਇੱਕ ਜੋਬ ਸਮਝ ਕੇ ਚੱਲਦੇ ਹਾਂ ਬਾਈ ਆਪਣੀ।
ਹੂੰ। ਹੂੰ।
ਹੂੰ।
ਬਿੱਟੂ ਬਾਈ, ਤੁਸੀਂ ਜਦੋਂ ਗੇਮ ਕਰਨੀ ਸਟਾਰਟ ਕੀਤੀ, ਕੀ ਸੋਚ ਕੇ ਗੇਮ ਕਰਨੀ ਸਟਾਰਟ ਕੀਤੀ ਸੀ? ਜਦੋਂ ਗੇਮ 'ਚ ਪੈਰ ਰੱਖਿਆ ਸੀਗਾ ਹਨਾ, ਸੋਚਿਆ ਸੀ ਵੀ ਮੈਂ ਐਡਾ ਵੱਡਾ ਖਿਡਾਰੀ ਬਣੂੰਗਾ ਜਾਂ ਫਿਰ ਆਪਣਾ ਦੇਸ਼ ਦਾ ਨਾਮ ਰੋਸ਼ਨ ਕਰਾਂਗੇ ਕਿਤੇ ਨਾ ਕਿਤੇ?
ਹਾਂਜੀ ਹਾਂ ਵੀਰੇ, ਸੋਚ ਕੇ ਤਾਂ ਸਾਰੇ ਇਹੀ ਚੱਲਦੇ ਹੁੰਦੇ ਆ। ਮੈਂ ਤਾਂ ਇੱਕ ਪਹਿਲਾਂ ਤਾਂ ਸ਼ੁਰੂ ਤੋਂ ਇੱਕ ਸ਼ੌਂਕ ਨੂੰ ਲੱਗਿਆ ਸੀਗਾ, ਕਿਉਂਕਿ ਮੈਨੂੰ ਤਾਂ ਜ਼ਿਆਦਾਤਰ ਕਬੱਡੀ ਦਾ ਇੰਨਾ ਹੁੰਦਾ ਨਹੀਂ ਸੀਗਾ।
ਹੂੰ।
ਮੇਰਾ ਭਰਾ ਹੁੰਦਾ ਸੀ ਮੇਰੇ ਤੋਂ ਵੱਡਾ, ਉਹ ਐਕਸਪਾਇਰ ਹੋ ਗਏ ਸੀਗੇ, ਉਹ ਉਹਨਾਂ ਨੂੰ ਥੋੜ੍ਹਾ ਜਿਹਾ ਕਬੱਡੀ ਦਾ ਹੈਗਾ ਸੀ ਅਤੇ ਉਹ ਮੈਨੂੰ ਬਹੁਤ ਕਹਿੰਦੇ ਸੀ ਤੂੰ ਕਬੱਡੀ ਖੇਡ।
ਹੂੰ।
ਮੇਰੇ ਡੈਡੀ ਜੀ ਸੀਗੇ, ਉਹ ਵੀ ਐਕਸਪਾਇਰ ਹੋ ਗਏ ਸੀਗੇ। ਫਿਰ ਉਹ ਜਦੋਂ ਐਕਸਪਾਇਰ ਹੋ ਗਿਆ ਭਰਾ, ਫਿਰ ਉਸ ਤੋਂ ਬਾਅਦ ਮੈਨੂੰ ਹੋ ਗਿਆ ਵੀ ਆਪਾਂ ਹੁਣ ਕਬੱਡੀ ਖੇਡਣੀ ਆ, ਜੋ ਉਹਨਾਂ ਨੇ ਸੁਪਨਾ ਦੇਖਿਆ ਸੀ ਆਪਾਂ ਉਹ ਪੂਰਾ ਕਰਕੇ ਦਿਖਾਉਣਾ ਉਹਨਾਂ ਦਾ।
ਭਾਜੀ, ਗੱਲ ਕਰਦਾ, ਜਿਹੜੇ ਕਬੱਡੀ ਦੇ ਪਲੇਅਰ ਹੁੰਦੇ ਨੇ ਨਾ, ਪਿੰਡਾਂ 'ਚ ਨਾ ਜਦੋਂ ਆਪਾਂ ਕਬੱਡੀ ਖੇਡਣ ਜਾਂਦੇ ਆ, ਉੱਥੇ ਕਿਤੇ ਨਾ ਕਿਤੇ ਦੁਸ਼ਮਣੀ ਵੀ ਪੈ ਜਾਂਦੀ ਆ।
ਹਾਂਜੀ। ਹਾਂਜੀ।
ਤੁਸੀਂ ਇਹ ਗੱਲ ਮੰਨਦੇ ਹੋ?
ਨਹੀਂ, ਇੱਦਾਂ ਦਾ ਨਹੀਂ ਵੀਰੇ, ਬਹੁਤ ਘੱਟ ਹੁੰਦਾ ਵਾ ਇੱਦਾਂ ਦਾ ਕਿ ਮੇਰੇ ਨਾਲ ਤਾਂ ਕਦੇ ਇੱਦਾਂ ਦਾ ਕੁਛ ਹੋਇਆ ਨਹੀਂ। ਤੁਹਾਨੂੰ ਐਵੇਂ ਕਹਾਂ, ਆਪਾਂ ਨੂੰ ਤਾਂ ਸਾਰੇ ਪਿਆਰ ਨਾਲ ਹੀ ਰਹਿੰਦੇ ਹਾਂ, ਪਿਆਰ ਨਾਲ ਹੀ ਸਾਰੇ ਆਪਾਂ ਨੂੰ ਪਿਆਰ ਕਰਦੇ ਆ।
ਪਿੱਛੇ ਨਾ ਕਬੱਡੀ ਖਿਡਾਰੀਆਂ ਦੇ ਬਹੁਤਿਆਂ ਦੇ ਹਨਾ ਵੀ ਅਟੈਕ ਵੀ ਕੀਤੇ ਗਏ ਨੇ, ਤੇ ਤੁਸੀਂ ਦੇਖਦੇ ਹੋ ਵੀ ਖਿਡਾਰੀ ਤੇ ਇੱਕ ਅਟੈਕ ਕਰਾਏ ਜਾਣੇ।
ਹਾਂਜੀ ਹਾਂਜੀ। ਬਹੁਤ ਮਾੜੀ ਗੱਲ ਹੈ ਵੀਰੇ, ਬਹੁਤ ਬੁਰੀ ਗੱਲ ਹੈ, ਇਹ ਕੋਈ ਵਧੀਆ ਗੱਲ ਨਹੀਂ ਹੈਗੀ ਕਬੱਡੀ ਲਈ, ਹੈ ਨਾ।
ਹੂੰ ਹੂੰ
ਬਾਈ ਸੰਦੀਪ ਨਾਲ ਹੋਇਆ, Nangal Ambian ਨਾਲ, ਬਹੁਤ ਮਾੜਾ ਹੋਇਆ ਬਾਈ, ਅਤੇ ਬਾਈ ਨੂੰ ਇਨਸਾਫ ਵੀ ਬਾਈ ਮਿਲਣਾ ਚਾਹੀਦਾ।
ਹੂੰ ਹੂੰ। ਅੱਛਾ ਬਾਈ, ਜਦੋਂ ਤੁਸੀਂ ਕਬੱਡੀ 'ਚ ਪੈਰ ਧਰਿਆ, ਸਾਰਾ ਕੁਝ ਹੋਇਆ, ਕਦੇ ਕਿਸੇ ਨੂੰ ਸੋਚਦੇ ਹੋ ਵੀ ਹਾਂ ਅੱਜ ਤੁਸੀਂ ਕਬੱਡੀ ਪਲੇਅਰ ਤਾਂ ਹੈਗੇ ਹੋ, ਕਦੇ ਕਿਸੇ ਨੂੰ ਦੇਖ ਕੇ ਮਨ ਕਰਦਾ ਹੋਵੇ ਯਾਰ ਇਹੋ ਜਿਹਾ ਪਲੇਅਰ ਬਣਨਾ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਵੀਰੇ, ਜਦੋਂ ਖੇਡਣ ਤੋਂ ਪਹਿਲਾਂ ਟੂਰਨਾਮੈਂਟ ਵੇਖਣ ਜਾਂਦੇ ਹੁੰਦੇ ਸੀ ਆਪਾਂ, ਲਵੇ ਲਾਉਣੇ ਕਿਤੇ ਵੀ ਹੋਣਾ, ਮੇਰੇ ਭਰਾ ਨੇ ਡੈਡੀ ਨੇ ਮੈਨੂੰ ਨਾਲ ਲੈ ਕੇ ਜਾਣਾ।
ਹੂੰ
ਉੱਥੇ ਸਾਡੇ ਲਵੇ ਘਨੁੜਕੀ ਜਾਂ ਇੱਕ ਦੋ ਇੱਧਰ ਉੱਧਰ ਕਿਤੇ ਵੀ ਅਸੀਂ ਦੇਖਦੇ ਹੁੰਦੇ ਸੀਗੇ, ਬਾਈ ਜੋਗੀ ਆਉਂਦਾ ਹੁੰਦਾ ਸੀ ਦੇਦਨ ਵਾਲਾ, ਘੱਗੇ ਵਾਲਾ ਬਾਈ ਨੂੰ ਦੇਖਦੇ ਹੁੰਦੇ ਸੀ, ਉਹਦੀ ਖੇਡ ਬੜੀ ਵਧੀਆ ਲੱਗਦੀ ਹੁੰਦੀ ਸੀ ਬਾਈ ਦੀ।
ਹੂੰ
ਦੇਖ ਕੇ ਐਂ ਹੁੰਦਾ ਸੀ ਬਾਈ ਵਰਗੇ ਆਪਾਂ ਵੀ ਬਣੀਏ ਬਾਈ।
ਹੂੰ। ਕਦੇ ਬੱਚਾ ਬਾਈ ਨਾਲ ਹੀ ਜੇ ਮੈਚ ਪੈ ਗਿਆ?
ਨਹੀਂ ਯਾਰ ਬਾਈ, ਜਦੋਂ ਮੈਂ ਖੇਡਣ ਲੱਗਾ ਉਦੋਂ ਬਾਈ ਬਹੁਤ ਘੱਟ ਖੇਡਦਾ ਹੁੰਦਾ ਸੀਗਾ, ਉਦੋਂ ਤਾਂ ਖੇਡਣੋਂ ਹਟ ਗਿਆ ਸੀਗਾ ਬਾਈ।
ਹੂੰ। ਪਰ ਸੋਚਦੇ ਸੀ ਵੀ ਬਾਈ ਨਾਲ ਯਾਰ ਇੱਕ ਦਿਨ ਖੇਡ ਕੇ ਦੇਖਣਾ?
ਹਾਂ, ਸੁਪਨਾ ਤਾਂ ਹੁੰਦੀ ਆ ਬਾਈ। ਬਾਈ ਦੇ ਭਰਾ ਨਾਲ ਜ਼ਰੂਰ ਖੇਡਿਆ ਬਾਈ, ਮਿੱਠਾ ਬਾਈ ਦਾ ਭਰਾ ਸੀ ਮਿੱਠਾ ਦੇ ਨਾਲ, ਉਹਦੇ ਨਾਲ ਤਾਂ ਖੇਡਿਆ ਮੈਂ।
ਹੂੰ।
ਉਹ ਵੀ ਵਧੀਆ ਰੇਡਰ ਹੁੰਦਾ ਸੀ, ਫਿਰ ਉਹ ਜਾਫੀ ਬਣ ਗਿਆ ਸੀ ਬਾਅਦ 'ਚ।
ਤੁਸੀਂ ਉਹਨਾਂ ਨੂੰ ਦੱਸਿਆ ਵੀ ਬਾਈ ਮੈਂ ਤੁਹਾਡੇ ਭਾਈ ਨੂੰ ਹੈ ਨਾ ਵੀ ਦੇਖ ਕੇ ਥੋੜਾ ਜਿਹਾ ਹੋਇਆ ਸੀ?
ਹਾਂ, ਬਾਈ ਨੂੰ ਤਾਂ ਗੱਲਾਂ ਹੋ ਜਾਂਦੀ ਸੀਗੀਆਂ, ਉਹ ਵੀ ਬਾਈ ਬਾਅਦ 'ਚ ਹਟ ਗਿਆ ਸੀਗਾ ਖੇਡਣੋਂ।
ਹੂੰ। ਕਿਉਂ ਬਾਈ, ਖਿਡਾਰੀ ਖੇਡਣਾ ਕਿਉਂ ਹਟ ਜਾਂਦਾ?
ਬਾਈ ਕੁਛ ਹੁਣ ਘਰ ਦੀਆਂ ਮਜਬੂਰੀਆਂ ਹੋ ਜਾਂਦੀਆਂ ਨੇਗੀਆਂ, ਘਰ ਦੀਆਂ ਮਜਬੂਰੀਆਂ ਕਰਕੇ ਪਾਸਾ ਵੱਟ ਲੈਂਦੇ ਆ ਕਈ, ਡਾਈਟ ਨਹੀਂ ਪੂਰੀ ਹੁੰਦੀ ਜਿੱਦਾਂ, ਹੈ ਨਾ।
ਹੂੰ ਹੂੰ
ਹੌਲੀ ਹੌਲੀ ਫਿਰ ਤੁਹਾਨੂੰ ਪਤਾ ਬੰਦਾ ਕੋਈ ਸਮਾਂ ਇੰਨਾ ਦੇ ਨਹੀਂ ਪਾਉਂਦਾ, ਲਈ ਸਮਾਂ ਵੀ ਜ਼ਿਆਦਾ ਲੱਗ ਜਾਂਦਾ ਉੱਪਰ ਆਉਣ ਨੂੰ, ਇਹ ਵੀ ਫਰਕ ਪੈ ਜਾਂਦਾ ਬਾਈ।
ਹੂੰ ਹੂੰ। ਬਿੱਟੂ, ਗੱਲ ਕਰੀਏ ਭਾਜੀ, ਤੁਸੀਂ ਜਦੋਂ ਖੇਡ ਖੇਡੀ ਹੈ ਨਾ, ਸਾਰਾ ਕੁਝ ਘਰ ਵੀ ਮੈਨੇਜ ਕਰਨਾ ਹੁੰਦਾ ਹੋਏਗਾ, ਕਿੰਨਾ ਔਖਾ ਰਹਿੰਦਾ ਇਸ ਚੀਜ਼ ਨੂੰ?
ਹਾਂਜੀ ਹਾਂਜੀ ਵੀਰੇ, ਬਹੁਤ ਔਖਾ ਰਹਿੰਦਾ ਵੀਰੇ। ਹੁਣ ਮੈਂ ਇਕੱਲਾ ਹੀ ਸੀਗਾ ਘਰ, ਇਕੱਲਾ ਰਹਿੰਦਾ ਸੀਗਾ, ਇਕੱਲੇ ਦੇ ਬਸ ਸਾਰੇ।
ਕੱਲਾ ਮਤਲਬ ਫੈਮਿਲੀ?
ਮੇਰੇ ਵੀਰੇ ਮੋਮ ਡੈਡ ਅਤੇ ਭਰਾ ਐਕਸਪਾਇਰ ਹੋ ਗਏ ਸੀਗੇ ਮੇਰੇ।
ਹੂੰ।
ਹਾਂ, ਉਹਦੇ ਕਰਕੇ ਫਿਰ ਮੇਰੇ 'ਤੇ ਜ਼ਿੰਮੇਵਾਰੀ ਇਕੱਲੀ ਪੈ ਗਈ, ਇਕੱਲੇ 'ਤੇ ਪੈ ਗਈ ਸੀ ਮੈਂ।
ਕਿੰਨੇ ਸਾਲ ਦੇ ਸੀ ਜਦੋਂ ਹਨਾ ਮੰਮੀ ਡੈਡੀ ਐਕਸਪਾਇਰ ਹੋ ਗਏ?
ਮੈਂ ਉਦੋਂ ਹੋਊਂਗਾ ਬਈ ਤਕਰੀਬਨ ਵੀ ਮੇਰਾ 93 ਦਾ ਜਨਮ ਆ ਅਤੇ 7 ਦੇ ਵਿੱਚ ਭਰਾ ਐਕਸਪਾਇਰ ਹੋ ਗਿਆ ਸੀ ਮੇਰਾ, 14 ਕੁ ਸਾਲ ਦਾ ਸੀ ਲਾ ਲਓ ਉਦੋਂ ਮੈਂ, ਅਤੇ 8 ਦੇ ਵਿੱਚ ਫਿਰ ਮੰਮੀ ਐਕਸਪਾਇਰ ਹੋ ਗਏ ਸੀਗੇ ਅਤੇ ਫਿਰ 11 ਦੇ ਵਿੱਚ ਡੈਡੀ ਐਕਸਪਾਇਰ ਹੋ ਗਿਆ ਸੀਗਾ।
ਹੂੰ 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 ਹੂੰ।
ਮੇਰੀ ਇੱਕ ਸਿਸਟਰ ਆ, ਮੇਰੇ ਤੋਂ ਵੱਡੇ ਨੇ, ਉਹ 2006 'ਚ ਉਹਨਾਂ ਦੀ ਮੈਰਿਜ ਹੋ ਗਈ ਸੀ ਬਈ।
ਮਤਲਬ ਘਰੇ ਇਕੱਲੇ ਹੋ?
ਹਾਂ, ਨਹੀਂ ਹੁਣ ਮੈਂ ਮੈਰਿਜ ਕਰਾ ਲਈ ਬਾਈ।
ਹੂੰ।
ਹਾਂ, ਹੁਣ ਮੈਂ ਆਪਣੀ ਵਾਈਫ ਨਾਲ ਰਹਿੰਦਾ।
ਪਹਿਲਾਂ ਬਾਈ ਜਦੋਂ ਇਕੱਲੇ ਹੁੰਦੇ ਸੀਗੇ, ਸੋਚਦੇ ਸੀ ਯਾਰ ਵੀ ਹਰ ਇੱਕ ਦੇ ਮੰਮੀ ਡੈਡੀ ਨੇ ਹਨਾ, ਕਿਤੇ ਨਾ ਕਿਤੇ ਕਮੀ ਜ਼ਰੂਰ ਖਾਂਦੀ ਹੈ ਮੰਮੀ ਡੈਡੀ ਦੀ।
ਉਹ ਤਾਂ ਵੀਰੇ ਖਾਂਦੀ ਵਾ, ਉਹ ਤਾਂ ਹਮੇਸ਼ਾ ਸਾਰੀ ਉਮਰ ਖਾਂਦੀ ਓ ਰਹਿੰਦੀ ਆ।
ਹੂੰ।
ਕਮੀ ਤਾਂ ਉਹਨਾਂ ਦੀ ਹਮੇਸ਼ਾ ਰੜਕਦੀ ਓ ਰਹਿੰਦੀ ਹੁੰਦੀ ਆ, ਉਹਨਾਂ ਦੀ ਘਾਟ ਤਾਂ ਕਦੇ ਪੂਰੀ ਹੋ ਨਹੀਂ ਸਕਦੀ ਹੈਗੀ।
ਬਿੱਟੂ ਬਾਈ, ਸੋਚਦਾ ਵੀ ਜਿਸ ਮੁਕਾਮ ਤੇ ਮੈਂ ਖੜਾ, ਮਤਲਬ ਉਸ ਲੈਵਲ ਤੇ ਜਦੋਂ ਮੈਂ ਖੇਡ ਖੇਡ ਖੇਡਣ ਜਾਂਦਾ ਸੀਗਾ ਹਨਾ, ਉੱਥੇ ਯਾਦ ਕਰਦੇ ਸੀ ਵੀ ਅੱਜ ਮੈਂ ਜਿੱਤਿਆ ਆ ਤੇ ਅੱਜ ਮੇਰੇ ਮੰਮੀ ਡੈਡੀ ਹੁੰਦੇ ਨਾ, ਦੇਖ ਕੇ ਖੁਸ਼ੀ ਹੋਣੀ ਸੀ?
ਹਾਂ। ਹਾਂ ਬਈ, ਹੁੰਦਾ ਹੀ ਆ, ਜਦੋਂ ਆਪਾਂ ਜਿੱਤਦੇ ਹਾਂ ਹੁਣ ਆਪਣੀ ਖੁਸ਼ੀ ਸਾਂਝੀ ਕਰਨ ਨੂੰ ਵੀ ਹੁੰਦਾ ਨਹੀਂ, ਫਿਰ ਫੀਲ ਤਾਂ ਹੁੰਦਾ ਹੀ ਆਪਾਂ ਨੂੰ ਵੀ ਉਹ ਜੋ ਚੀਜ਼ ਉਹ ਚਾਹੁੰਦੇ ਸੀ, ਅੱਜ ਮੈਂ ਉਹ ਰਾਹਾਂ 'ਤੇ ਤੁਰਿਆ ਹੋਇਆ, ਜੇ ਉਹ ਹੁੰਦੇ ਤਾਂ ਮੈਨੂੰ ਦੇਖਦੇ ਤਾਂ ਉਹਨਾਂ ਨੂੰ ਬਈ ਕਿੰਨੀ ਖੁਸ਼ੀ ਹੋਣੀ ਸੀ।
ਵੀ ਮੇਰਾ ਪੁੱਤ ਚੰਗੇ ਰਾਹਾਂ ਤੇ ਤੁਰਿਆ ਹੋਇਆ ਹੈ ਨਾ, ਵੀ ਅੱਜ ਨਸ਼ਿਆਂ ਤੋਂ ਬਚ ਕੇ ਭਾਵੇਂ।
ਹਾਂ ਬਈ, ਹਾਂ ਬਈ, ਸਹੀ ਗੱਲ ਆ। ਜੋ ਚਾਹੁੰਦੇ ਸੀ ਜੇ ਖੇਡੇ ਉਹ ਲੈਵਲ 'ਤੇ ਪਹੁੰਚੇ, ਉੱਤੇ ਆਪਾਂ ਪਹੁੰਚਣ ਵਾਲੇ ਹੁੰਦੇ ਹਾਂ ਬਈ, ਫਿਰ ਬੜਾ ਚਾਅ ਹੁੰਦਾ ਜੋ ਦੇਖਦੇ ਤਾਂ।
ਬਾਈ ਮਾਂ ਦੀ ਘਾਟ ਕੋਈ ਪੂਰੀ ਨਹੀਂ ਨਾ ਕਰ ਸਕਦਾ।
ਨਹੀਂ ਨਹੀਂ ਬਈ, ਉਹਨਾਂ ਦੀ ਘਾਟ ਤਾਂ ਕੌਣ ਪੂਰੀ ਕਰ ਦੂਗਾ, ਉਹਨਾਂ ਦੀ ਜਗ੍ਹਾ ਤਾਂ ਕੌਣ ਲੈ ਲੂ ਬਈ।
ਬਿੱਟੂ ਬਾਈ, ਇਹ ਚੀਜ਼ਾਂ ਚਲੋ ਹੁੰਦੀਆਂ ਰਹਿੰਦੀਆਂ ਸਾਰੀਆਂ ਚੀਜ਼ਾਂ, ਹੈ ਨਾ। ਜਦੋਂ ਖੇਡਾਂ ਖੇਡੀਆਂ, ਬਹੁਤ ਮੱਲਾਂ ਮਾਰੀਆਂ, ਘਰੇ ਆ ਕੇ ਮੈਡਲ ਰੱਖ ਕੇ ਉਹ ਸਕੂਨ, ਉਹ ਮਾਂ ਦਾ ਸਕੂਨ ਤਾਂ ਜ਼ਰੂਰੀ ਸੀ।
ਹਾਂ ਬਈ, ਲੈ ਆਉਂਦੇ ਸੀ ਘਰ ਜਿੱਤੇ ਗਏ ਕੱਪ ਆਉਂਦੇ ਤਾਂ ਐਂ ਹੁੰਦਾ ਵੀ ਕਿਹਨੂੰ ਦਿਖਾਈਏ, ਕੋਈ ਨਾ ਕੋਈ ਸ਼ਾਬਾਸ਼ ਦੇਣ ਵਾਲਾ, ਨਾ ਕੋਈ ਕਹਿਣ ਵਾਲਾ ਵਧੀਆ ਕੀਤਾ ਪੁੱਤ, ਬਸ ਆਪਣੇ ਮਨ ਨਾਲ ਹੀ ਗੱਲਾਂ ਕਰਨੀਆਂ।
ਤੇ ਭਾਈ ਦੀ,
ਭਰਾ ਦੀ ਮੇਰੇ ਤੇ ਪਹਿਲਾਂ ਡੈਥ ਹੋ ਗਈ ਸੀ ਬਈ ਉਹਨਾਂ ਦੀ।
ਭਰਾ ਦਾ ਸੋਚਦੇ ਸੀ ਵੀ ਚਲੋ ਕਿਤੇ ਨਾ ਕਿਤੇ ਮੰਮੀ ਡੈਡੀ ਹੈ ਨਾ ਵੀ ਅੱਜ ਨਹੀਂ, ਪਰ ਭਰਾ ਤਾਂ ਹੋਣਾ ਚਾਹੀਦਾ ਸੀ ਨਾ ਉਸ ਥਾਂ ਤੇ।
ਹਾਂ ਇਹ ਤਾਂ ਹੈ ਬਈ, ਸਭ ਤੋਂ ਪਹਿਲਾਂ ਤਾਂ ਸੁਪਨਾ ਭਰਾ ਦੀ ਸੀਗਾ, ਉਹ ਤੋਂ ਬਾਅਦ ਫਿਰ ਡੈਡੀ ਸੋਚਣ ਲੱਗੇ ਵੀ ਖੇਡ। ਚਾਅ ਤਾਂ ਉਹਨਾਂ ਨੂੰ ਵੀ ਹੋਣਾ ਹੀ ਸੀਗਾ। ਹੁਣ ਮੈਂ ਲਾਸਟ ਦਸੰਬਰ ਬਈ ਜਦੋਂ ਮੈਂ ਬਹਿਰੀਨ ਖੇਡ ਕੇ ਆਇਆ ਸੀਗਾ।
ਤੁਹਾਡੇ ਡੈਡੀ ਦਾ ਸੁਪਨਾ ਸੀ ਵੀ ਮੁੰਡਾ ਸਾਡਾ ਖਿਡਾਰੀ ਬਣੇ।
ਹਾਂ ਬਈ, ਸੁਪਨਾ ਸੀ ਉਹਨਾਂ ਦਾ, ਭਰਾ ਦਾ ਮੇਰੇ ਦਾ ਸੁਪਨਾ ਸੀਗਾ ਵੀ ਇੱਕ ਵਧੀਆ ਖਿਡਾਰੀ ਬਣੇ ਇਹ, ਵੀ ਵਧੀਆ ਆਪਣੇ ਪਿੰਡ ਦਾ ਨਾਂ ਚਮਕਾਵੇ।
ਤੇ ਜਿਸ ਵੇਲੇ ਹੈ ਨਾ ਵੀ ਇਹ ਚੀਜ਼ਾਂ ਹੋਈਆਂ, ਉਸ ਵੇਲੇ ਤੁਸੀਂ ਉਸ ਵੇਲੇ ਖੇਡਦੇ ਸੀ ਵੈਸੇ ਇਹ ਚੀਜ਼ਾਂ ਤੇ?
ਨਹੀਂ ਬਈ, ਮੈਂ ਖੇਡਦਾ ਨਹੀਂ ਸੀਗਾ ਉਦੋਂ, ਮੈਂ ਤਾਂ ਉਦੋਂ ਕ੍ਰਿਕਟ ਕ੍ਰੁਕਟ ਖੇਡਦਾ ਫਿਰੀ ਜਾਂਦਾ ਸੀਗਾ। ਬਸ ਮੇਰਾ ਭਰਾ ਮੈਨੂੰ ਕਿਹਾ ਕਰੇ ਖੇਡ ਖੇਡ, ਮੈਂ ਉਦੋਂ ਬਸ ਇੰਨਾ ਧਿਆਨ ਦਿੰਦਾ ਨਹੀਂ ਸੀਗਾ ਬਈ, ਕਿਉਂਕਿ ਸਰੀਰ ਦਾ ਮੈਂ ਸ਼ੁਰੂ ਤੋਂ ਰੱਬ ਦੀ ਕਿਰਪਾ ਨਾਲ ਹੈਲਦੀ ਜਿਹਾ ਸੀਗਾ, ਹੱਡ ਹੱਡ ਪੈਰ ਦਾ ਖੁੱਲ੍ਹਾ ਸੀਗਾ। ਅਤੇ ਬਸ ਜਦੋਂ ਐਕਸਪਾਇਰ ਹੋ ਗਏ ਬਸ ਫਿਰ ਤਾਂ ਹੀ ਹੋ ਗਿਆ ਵੀ ਉਹਨੂੰ ਕਬੱਡੀ ਖੇਡਣੀ ਆ, ਹੋਰ ਕੁਛ ਨਹੀਂ ਕਰਨਾ।
ਬਿੱਟੂ ਭਾਈ, ਮੈਂ ਤੁਸੀਂ ਦੱਸਿਆ ਸੀਗਾ ਤੁਹਾਡੇ ਪਲੇਟਾਂ, ਮੇਰੇ ਖਿਆਲ ਨਾਲ ਸਟੱਡ ਪਤਾ ਨਹੀਂ ਕੀ ਸਟੰਟ ਪਏ ਹੋਏ ਨੇ।
ਸਟੰਟ ਪਏ ਬਈ, 3 ਸਟੰਟ ਪਏ ਸੀਗੇ ਮੇਰੇ। ਹਾਂ,
ਉਹ ਕਿਉਂ ਪਏ ਸੀਗੇ ਵੈਸੇ?
ਮੇਰੇ ਬਲੋਕੇਜ ਹੋ ਗਈ ਸੀ ਬਈ ਜਨਵਰੀ ਦੇ ਵਿੱਚ। ਬਲੋਕੇਜ ਹੋਣ ਕਰਕੇ ਮੇਰੇ ਫਿਰ ਕਾਫੀ ਦਿੱਕਤ ਆ ਗਈ ਸੀ। ਫਿਰ ਮੈਂ ਡਾਕਟਰ ਨੂੰ ਦਿਖਾਇਆ, ਫਿਰ ਉਹਨਾਂ ਨੇ ਕਹਿੰਦਾ ਵੀ ਨਾੜ ਕਾਫੀ ਬਲੋਕੇਜ ਹੋਈ ਪਈ ਤੁਹਾਡੀ, ਵੀ ਉਹਦੇ ਕਰਕੇ ਫਿਰ ਉਹਨਾਂ ਨੇ ਮੇਰੇ ਸਟੰਟ ਪਾਏ ਸੀ ਬਈ 3।
ਤੁਹਾਡੇ ਸਟੰਟ ਵੀ ਪਏ, ਤੁਸੀਂ ਬਾਹਰ ਵੀ ਜਾਣਾ ਸੀ ਖੇਡਣ, ਹੈ ਨਾ? ਇੰਨੀ ਰੁਕਾਵਟਾਂ ਆਉਂਦੀਆਂ, ਤੁਹਾਡਾ 3 ਵਾਰੀ ਬਾਹਰ ਜਾਣਾ ਕੈਂਸਲ ਹੋਇਆ ਮੇਰੇ ਖਿਆਲ ਨਾਲ, ਹੈ ਨਾ?
ਹਾਂ ਬਈ, ਪਹਿਲਾਂ 2017 'ਚ ਮੇਰੀ ਗੱਲ ਹੁੰਦੀ ਸੀਗੀ, ਉਦੋਂ ਮੇਰਾ ਐਕਸੀਡੈਂਟ ਹੋ ਗਿਆ ਸੀ ਬਈ।
ਹੌਸਲਾ ਨਹੀਂ ਹਾਰਦੇ ਬਾਈ ਕਿਤੇ ਨਾ ਕਿਤੇ, ਕਿਉਂਕਿ ਇਹ ਚੀਜ਼ਾਂ ਜਦੋਂ ਹੁੰਦੀਆਂ ਨੇ ਨਾ, ਬੰਦਾ ਕਹਿੰਦਾ ਯਾਰ ਰੱਬ ਚਾਹੁੰਦਾ ਹੀ ਨਹੀਂ ਮੈਨੂੰ ਉੱਥੇ ਭੇਜਣਾ, ਹੈ ਨਾ? ਵੀ ਤੁਸੀਂ ਸੋਚਿਆ ਵੀ ਯਾਰ ਛੱਡ ਯਾਰ ਕੀ ਕਰਾਂਗੇ ਗੇਮ ਕਰਕੇ, ਛੱਡ ਦੋ ਸਾਰੇ, ਕਿਉਂਕਿ ਜੋ ਕਿਸੇ ਨਾਲ ਇਹ ਚੀਜ਼ਾਂ ਹੋ ਜਾਂਦੀਆਂ ਨਾ, ਉਹ ਬੰਦਾ ਡੀਮੋਟੀਵੇਟ ਹੋ ਜਾਂਦਾ, ਜਾਂ ਤਾਂ ਉਹ ਨਸ਼ਿਆਂ ਵੱਲ ਚੱਲ ਜਾਂਦਾ, ਠੀਕ ਹੈ, ਜਾਂ ਤਾਂ ਉਹ ਗੇਮ ਹੀ ਛੱਡ ਦਿੰਦਾ।
ਹਾਂ ਬਈ, ਬਾਕੀ ਹੁਣ ਜਿਵੇਂ ਤੁਹਾਡੀ ਗੱਲ, ਤੁਸੀਂ ਨਸ਼ੇ ਦੀ ਗੱਲ ਕਹਿ ਰਹੇ ਹੋ ਬਈ, ਜਿੱਦਾਂ ਹੁਣ ਮੈਂ ਇਕੱਲਾ ਸੀਗਾ ਨਾ, ਜੇ ਹੁਣ ਮੈਂ ਸੋਚ ਲੈਂਦਾ ਮੇਰੇ 'ਤੇ ਮਾੜਾ ਟਾਈਮ ਆ, ਮੈਂ ਇਹ ਚੀਜ਼ ਸੋਚ ਕੇ ਬਹਿ ਜਾਂਦਾ ਯਾਰ ਵੀ ਮੈਂ ਕੀ ਕਰਾਂ, ਮੈਨੂੰ ਕਿਹੜਾ ਬਈ ਕਿਸੇ ਨੇ ਰੋਕਣਾ ਟੋਕਣਾ ਸੀਗਾ, ਮੈਂ ਜਿੱਦਾਂ ਮਰਜ਼ੀ ਨਸ਼ੇ ਕਰੀ ਜਾਂਦਾ, ਕੁਛ ਵੀ ਕਰੀ ਜਾਂਦਾ।
ਪਰ ਆਪਾਂ ਸੋਚਿਆ ਕੁਛ ਹੋਰ ਹੋਇਆ ਸੀਗਾ ਵੀ ਆਪਾਂ ਕਰਕੇ ਦਿਖਾਉਣਾ, ਉੱਥੇ ਤੱਕ ਪਹੁੰਚਣਾ ਆਪਾਂ ਨੇ, ਵੀ ਉਹ ਅੱਜ ਨਾਲ ਨਹੀਂ ਚੱਲ ਉੱਪਰ ਬੈਠੇ ਤਾਂ ਦੇਖਦੇ ਹੋਣਗੇ, ਹੈ ਨਾ, ਵੀ ਆਪਾਂ ਉੱਥੇ ਤੱਕ ਪਹੁੰਚਣਾ।
ਹੂੰ ਹੂੰ
ਇਹੀ ਮਨ 'ਚ ਮੈਂ ਸੋਚਿਆ ਹੋਇਆ ਸੀਗਾ ਇਸ ਚੀਜ਼ ਲਈ ਬਈ। ਮੈਂ ਇਹ ਚੀਜ਼ ਸੋਚ ਕੇ ਮੈਂ ਕਦੇ ਘਰੇ ਨਹੀਂ ਬੈਠਿਆ ਹਾਰ ਕੇ, ਨਾ ਹੀ ਮੈਂ ਕਦੇ ਹੌਸਲਾ ਸਿੱਟਿਆ।
ਹੂੰ।
ਬਸ ਇਹੀ ਚੀਜ਼ ਸੋਚ ਕੇ ਆਪਾਂ ਕਰਨਾ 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 ਹੀ ਸੋਚ ਕੇ ਇੱਥੇ ਤੱਕ ਆ ਗਏ।
ਬਿੱਟੂ ਬਾਈ, ਖਿਡਾਰੀਆਂ ਨੂੰ ਸਟਾਰ ਕਿਉਂ ਨਹੀਂ ਮੰਨਿਆ ਜਾਂਦਾ? ਕਿਉਂਕਿ ਰੀਲਾਂ ਵਾਲਿਆਂ ਨੂੰ ਸਟਾਰ ਮੰਨਿਆ ਜਾਂਦਾ, ਪਰ ਉੱਥੇ ਖਿਡਾਰੀਆਂ ਦੀ ਵੈਲਿਊ ਕਿਉਂ ਨਹੀਂ ਹੁੰਦੀ? ਮੈਂ ਅੱਜ ਪੁੱਛਦਾ ਵੀ ਕਿੰਨੇ ਖਿਡਾਰੀ ਨੇ। ਹੁਣ ਮੈਂ ਕਿਤੇ ਕਿਸੇ ਵੀ ਟੂਰਨਾਮੈਂਟ ਤੇ ਜਾਂ ਫਿਰ ਸ਼ੋਜ਼ ਤੇ ਜਾਂਦਾ ਨਾ, ਜਦੋਂ ਮੈਂ ਉੱਥੇ ਦੇਖਦਾ ਯਾਰ, ਜਦੋਂ ਖਿਡਾਰੀਆਂ ਦਾ ਟੂਰਨਾਮੈਂਟ ਹੁੰਦਾ, ਉੱਥੇ ਪਹੁੰਚੇ ਸਾਰੇ ਰੀਲ ਸਟਾਰ ਹੁੰਦੇ ਨੇ।
ਹਾਂਜੀ। ਬਸ ਬਈ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਰੀਲਾਂ ਦੇ ਹੁਣ ਜਿਹੜੀਆਂ ਚੀਜ਼ਾਂ ਚੱਲਦੀਆਂ ਨੇ ਅੱਜ ਕੱਲ੍ਹ, ਹੈ ਨਾ। ਹੁਣ ਜਿਹੜਾ ਤਾਂ ਦਿਨ ਰਾਤ ਮਿਹਨਤ ਕਰਦਾ ਬਈ, ਅਸੀਂ ਤਾਂ ਹੁਣ ਲਾ ਲਾ ਵੀ ਗਰਾਊਂਡ ਬਈ ਲੋਕ ਮੰਨਣ ਤੇ ਆ, ਮੰਨਦੇ ਨਹੀਂ ਨਾ ਬਈ।
ਖਿਡਾਰੀ ਸਟਾਰ ਨਹੀਂ ਬਣ ਸਕਦਾ ਬਾਈ?
ਸਾਡੇ ਲਈ ਤਾਂ ਅਸੀਂ ਤਾਂ ਜਿਹੜੇ ਹੈਗੇ ਅਸੀਂ ਤਾਂ ਮੰਨਦੇ ਆ ਆਪਣੇ, ਸਾਡੇ ਦੇ ਸੀਨੀਅਰ ਨੇ ਜਿਹੜੇ ਸਟਾਰ ਹੀ ਨੇ ਬਈ ਸਾਡੇ ਲਈ ਤਾਂ।
ਬਾਈ, ਇੱਕ ਚੀਜ਼ ਹੋਰ, ਕਿਸੇ ਫਿਲਮ ਆ ਰਹੀ ਹੋਏਗੀ ਨਾ, ਉਹਦੇ ਤੁਸੀਂ ਬੈਨਰ ਦੇਖ ਲਿਓ, ਥਾਂ ਥਾਂ ਤੇ ਲੱਗੇ ਹੋਣਗੇ, ਠੀਕ ਹੈ?
ਹੂੰ। ਹਾਂਜੀ ਹਾਂਜੀ।
ਜਾਂ ਫਿਰ ਕੋਈ ਕਿਸੇ ਆਰਟਿਸਟ ਦਾ ਸ਼ੋਅ ਹੋਏਗਾ, ਥਾਂ ਥਾਂ ਤੇ ਬੈਨਰ ਹੋਏਗੇ।
ਹਾਂਜੀ ਹਾਂਜੀ।
ਜਦੋਂ ਕੋਈ ਜਿੱਤ ਕੇ ਆਂਦਾ ਇੰਡੀਆ ਲਈ ਜਾਂ ਫਿਰ ਕੋਈ ਹਨਾ ਪੰਜਾਬ ਲਈ, ਉਹਦੇ ਬੈਨਰ ਕਿਉਂ ਨਹੀਂ ਲੱਗੇ ਹੁੰਦੇ?
ਹਾਂਜੀ। ਬਸ ਬਈ ਇਹਨੂੰ ਚੀਜ਼ ਨੂੰ ਇੰਨੀ ਮਾਨਤਾ ਦਿੰਦੀ ਨਹੀਂ ਹੈਗੇ। ਰੱਬ ਸੁੱਖ ਰੱਖੇ, ਹੌਲੀ ਹੌਲੀ ਬਈ ਇਹ ਚੀਜ਼ ਵੀ ਹੋਣ ਲੱਗ ਜੂ ਕਬੱਡੀ 'ਚ। ਹੁਣ ਕਬੱਡੀ ਪਹਿਲਾਂ ਨਾਲੋਂ ਵੈਸੇ ਉੱਪਰ ਬਹੁਤ ਆ ਗਈ ਬਈ, ਬਹੁਤ ਫਰਕ ਪੈ ਗਿਆ ਕਬੱਡੀ ਦੇ ਵਿੱਚ। ਹੌਲੀ ਹੌਲੀ ਇਹ ਸਮਾਂ ਵੀ ਜਲਦੀ ਆ ਜਾਣਾ।
ਪਰ ਹਰ ਖੇਡ 'ਚ ਐਵੇਂ ਹੁੰਦਾ ਬਾਈ, ਮੈਨੂੰ ਅੱਜ ਤੱਕ ਕਦੇ ਬੈਨਰ ਨਹੀਂ ਦਿਖਿਆ।
ਹੂੰ।
ਮੈਂ ਕਿਤੇ ਬੈਨਰ ਨਹੀਂ ਦੇਖਿਆ ਵੀ ਉਹ ਬੰਦਾ ਫਲਾਣਾ ਜਿੱਤ ਕੇ ਆਇਆ ਸੀ, ਇਹਦਾ ਬੈਨਰ ਇੱਥੇ ਲੱਗਿਆ।
ਇਹ ਤਾਂ ਚੀਜ਼ਾਂ ਸਾਡੇ ਇਸੇ ਪਹਿਲੇ ਦਿਨ ਆਈ ਨੇ ਬਈ, ਇੰਨਾ ਸਾਨੂੰ ਤਾਂ ਇੰਨਾ ਅਹਿਮੀਅਤ ਦਿੱਤੀ ਨਹੀਂ ਜਾਂਦੀ ਹੈਗੀ।
ਹੂੰ
ਸਭ ਤੋਂ ਵੱਧ ਵੀ ਸਰੀਰਕ ਤੌਰ 'ਤੇ, ਮੈਂਟਲੀ, ਸਾਰੇ ਚੀਜ਼ਾਂ ਦੀ ਮਿਹਨਤ ਸਾਡੀ ਜ਼ਿਆਦਾ ਕਰਦੇ ਹੈਗੇ।
ਹੂੰ।
ਚਲੋ ਗੇਮ ਤਾਂ ਹਰੇਕ ਕੋਈ ਵੀ ਗੇਮ ਆ, ਮਿਹਨਤ ਹਰੇਕ 'ਚ ਹੁੰਦੀ ਆ, ਪਰ ਆਪਾਂ ਗੇਮ ਦੇ ਤੌਰ 'ਤੇ ਦੇਖੀਏ ਤਾਂ ਹਰੇਕ ਗੇਮ 'ਚ ਮਿਹਨਤ, ਹਰੇਕ 'ਚ ਸਟਰਗਲ ਆ, ਸਭ ਕੁਛ ਆ। ਪਰ ਥੋੜ੍ਹਾ ਜਿਹਾ ਤੁਹਾਨੂੰ ਪਤਾ ਬਸ।
ਬਿੱਟੂ ਬਾਈ, ਤੁਹਾਨੂੰ ਖੇਡ ਕੀ ਦੇ ਕੇ ਗਈ ਹੈ?
ਕਿੱਦਾਂ ਬਈ?
ਤੁਹਾਨੂੰ ਕਬੱਡੀ ਨੇ ਕੀ ਦਿੱਤਾ ਹੈ ਅੱਜ ਤੱਕ?
ਆਹ ਹੁਣ ਤੁਹਾਡੇ ਕੋਲ ਬੈਠੇ ਬਈ, ਕਬੱਡੀ ਕਰਕੇ ਬੈਠੇ ਆਂਗੇ।
ਹੂੰ
ਹੁਣ ਮੈਂ ਲਾ ਲਓ ਵੀ ਮੇਰਾ ਬਈ ਦੋ ਵਾਰੀ ਤਾਂ ਮੇਰਾ ਐਕਸੀਡੈਂਟ ਹੋ ਗਿਆ ਸੀਗਾ।
ਹੂੰ
2011 ਚ ਹੋਇਆ, 17 ਚ ਫਿਰ ਮੇਰੀ ਬਾਂਹ ਟੁੱਟ ਗਈ, ਫਿਰ ਸਟੰਟ ਪੈ ਗਏ। ਮੇਰੇ ਕੋਲ ਬਈ ਕੋਈ ਜ਼ਮੀਨ ਨਹੀਂ, ਕੁਛ ਨਹੀਂ, ਇਕੱਲਾ ਘਰ ਘਰ ਆ। ਮੇਰੇ ਕੋਲ ਆਪਣਾ ਇਲਾਜ ਕਰਾਉਣ ਨੂੰ ਪੈਸੇ ਨਹੀਂ ਹੁੰਦੇ ਸੀ। ਜੇ ਮੈਂ ਕਬੱਡੀ ਖੇਡਦਾ ਸੀ ਬਈ, ਕਬੱਡੀ ਕਰਕੇ ਮੇਰੀ ਕਬੱਡੀ ਦੇ ਪ੍ਰਮੋਟਰਾਂ ਨੇ ਲਾ ਲਓ, ਕਬੱਡੀ ਦੇ ਜਿਹੜੇ ਲੋਕ ਕਬੱਡੀ ਨੂੰ ਪਿਆਰ ਕਰਦੇ ਸੀ, ਮੈਨੂੰ ਪਿਆਰ ਕਰਦੇ ਸੀ, ਉਹਨਾਂ ਨੇ ਬਈ ਮੇਰੀ ਹੈਲਪ ਕਰੀ ਤਾਂ ਬਈ ਮੇਰਾ ਇਲਾਜ ਹੋਇਆ, ਨਹੀਂ ਤਾਂ ਮੇਰਾ ਘਰ ਘੁਰ ਵਿਕ ਜਾਣਾ ਸੀ ਬਈ ਵਿੱਚ।
ਹੂੰ ਹੂੰ।
ਕਬੱਡੀ ਕਬੱਡੀ ਕਰਕੇ ਆ ਬਈ ਮੈਂ ਸਭ ਕੁਛ ਖਾਂਦੇ ਵੀ ਆ ਕਬੱਡੀ ਕਰਕੇ ਆ, ਕੱਪੜੇ ਪਾਉਂਦੇ ਤਾਂ ਵੀ ਕਬੱਡੀ ਕਰਕੇ। ਕਹਿੰਦਾ ਜਿਹੜਾ ਆਪਾਂ ਖਾਣ ਨੂੰ ਪਹਿਨਣ ਨੂੰ ਦਿੰਦਾ ਤਾਂ ਆਪਣੇ ਰੱਬ ਹੁੰਦਾ, ਤਾਂ ਕਬੱਡੀ ਬਈ ਰੱਬ ਹੀ ਆ ਮੇਰੇ ਲਈ।
ਕਬੱਡੀ ਰੱਬ ਆ।
ਹਾਂ ਬਈ।
ਕਦੇ ਸੋਚਿਆ ਨਹੀਂ ਬਾਈ, ਹੋਰ ਗੇਮਸ ਨੂੰ ਇੰਨੀ ਫੈਸਿਲਿਟੀ ਦਿੱਤੀ ਜਾਂਦੀ ਹੈ, ਕਬੱਡੀ ਨੂੰ ਇੰਡੀਆ ਲੈਵਲ ਤੇ ਇੰਨੀ ਫੈਸਿਲਿਟੀ ਹਾਲੇ ਨਹੀਂ ਦਿੱਤੀ ਜਾਂਦੀ ਜਿਸ ਲੈਵਲ ਤੇ ਦੇਣੀ ਚਾਹੀਦੀ ਹੈ?
ਹਾਂ ਬਈ, ਜਿੱਥੇ ਤੱਕ ਜਾਣੀ ਚਾਹੀਦੀ ਵਾਲੇ ਉੱਥੇ ਤੱਕ ਪਹੁੰਚੀ ਨਹੀਂ ਵੈਸੇ ਕਬੱਡੀ।
ਹੂੰ
ਚਲੋ ਹੌਲੀ ਹੌਲੀ ਰੱਬ ਕਰੂ ਕਿਰਪਾ, ਦੇਖੋ।
ਤੁਸੀਂ ਇਹ ਦੇਖਦੇ ਹੋ ਵੀ ਖਿਡਾਰੀ ਕਿੰਨੀ ਮਿਹਨਤ ਕਰਦਾ ਆਪਣਾ ਸਰੀਰ ਬਣਾਉਣ ਲਈ, ਠੀਕ ਆ, ਉਹ ਖੇਡ ਲਈ ਵੀ ਹਾਂ ਉਹਨੂੰ ਤੁਹਾਨੂੰ ਕਿੰਨਾ ਹੈ ਨਾ ਵੀ ਕਿੰਨੀ ਸਟਰਗਲ ਕਰਨੀ ਪੈਂਦੀ ਹੈ ਬਾਈ?
ਹਾਂ ਬਾਈ। ਬਾਈ ਸਟਰਗਲ ਤਾਂ ਬਹੁਤ ਕਰਨੀ ਪੈਂਦੀ ਆ। ਸਟਰਗਲ ਤਾਂ ਹੁਣ ਤੁਸੀਂ ਇਹ ਲਾ ਲਓ ਵੀ ਹੁਣ ਦਸੰਬਰ ਜਨਵਰੀ 'ਚ ਬਾਈ ਕਿੰਨੀ ਠੰਡਾਂ ਪੈਂਦੀਆਂ ਨੇ, ਫਰਵਰੀ 'ਚ ਲਾ ਲਓ ਕਿੰਨੀ ਧੁੰਦ ਹੁੰਦੀ ਹੈ ਨਾ।
ਹੂੰ
ਉਹ ਟਾਈਮ ਲੋਕਾਂ ਦਾ ਬਈ ਰਜਾਈ 'ਚ ਮੂੰਹ ਕੱਢਣ ਨੂੰ ਬਾਹਰ ਨਹੀਂ ਕਰਦਾ ਅਤੇ ਅਸੀਂ 4 ਵਜੇ ਟਰੈਕ 'ਤੇ ਹੁੰਦੇ ਹਾਂ ਬਾਈ, ਪ੍ਰੈਕਟਿਸ ਕਰਦੇ ਹਾਂ ਆਪਦੀ ਬਾਈ।
ਹੂੰ
ਅਸੀਂ ਦੋ ਟਾਈਮ ਆਪਦੀ ਪ੍ਰੈਕਟਿਸ ਕਰਨੀ ਕਰਨੀ ਹੁੰਦੀ ਆ। ਆਪਦਾ ਮੈਚ ਖੇਡਦੇ ਹੋਈਏ ਨਾ ਖੇਡਦੇ ਹੋਏ, ਸੀਜ਼ਨ ਚੱਲ ਰਿਹਾ ਚਾਹੇ ਸੀਜ਼ਨ ਆਫ ਆ, ਕਿਤੇ ਵੀ ਹੋਈਏ, ਸਾਨੂੰ ਪ੍ਰੈਕਟਿਸ ਕਰਨੀ ਓ ਪੈਣੀ ਆ ਬਾਈ। ਜੇ ਪ੍ਰੈਕਟਿਸ ਕਰਾਂਗੇ ਤਾਂ ਆਪਦਾ ਵਧੀਆ ਰਿਜ਼ਲਟ ਦੇਵਾਂਗੇ।
ਬਿੱਟੂ ਬਾਈ, ਜੇ ਇੱਕ ਟਾਈਮ ਇਹੋ ਜਿਹਾ ਆ ਗਿਆ ਕਬੱਡੀ ਪਿੱਛੇ ਘਰ ਵੇਚਣਾ ਪਏ, ਫਿਰ ਕੀ ਕਰੋਗੇ?
ਵੈਸੇ ਮੈਨੂੰ ਨਹੀਂ ਲੱਗਦਾ ਕਬੱਡੀ ਮੇਰੇ 'ਤੇ ਕਦੇ ਇਹ ਨੌਬਤ ਲੈ ਕੇ ਆਊਗੀ, ਕਿਉਂਕਿ ਮੈਂ ਇੱਦਾਂ ਦਾ ਕਦੇ ਹੋ ਨਹੀਂ ਸਕਦਾ ਵੈਸੇ, ਪਰ ਸਮੇਂ ਸਮੇਂ ਦੀ ਗੱਲ ਆ ਬਈ, ਜਿੱਦਾਂ ਦਾ ਜੋ ਫੈਸਲਾ ਹੋਊਗਾ, ਜਿਵੇਂ ਦਾ ਲੈਣਾ ਪਿਆ।
ਹੂੰ ਹੂੰ ਤੇ ਹੁਣ ਬਾਈ ਬਿੱਟੂ ਬਾਹਰ ਜਾਏਗਾ ਵੈਸੇ?
ਕੋਸ਼ਿਸ਼ ਤਾਂ ਹੈਗੀ ਆ ਬਾਈ ਹੁਣ ਦੁਬਾਰਾ ਖੇਡਣਾ ਸ਼ੁਰੂ ਕਰਨਾ।
ਹੂੰ
ਹੁਣ ਮੈਂ ਪ੍ਰੈਕਟਿਸ ਕਰਦਾ ਹੁੰਦਾ ਬਾਈ।
ਹੂੰ
ਹੁਣ ਰੱਬ ਸੁੱਖ ਰੱਖਿਆ, ਹੁਣ ਮੈਂ ਥੋੜ੍ਹੇ ਮਹੀਨਿਆਂ ਤੱਕ ਆਹ ਸਾਲ ਜਾਂ ਅਗਲੇ ਸਾਲ ਨੂੰ ਮੈਂ ਦੁਬਾਰਾ ਸ਼ੁਰੂ ਕਰੂੰਗਾ ਬਾਈ ਗੇਮ।
ਅੱਛਾ ਬਿੱਟੂ ਬਾਈ, ਤੁਸੀਂ ਜਿਹੜੇ ਲੋਕ ਦੇਖ ਰਹੇ ਨੇ ਉਹਨਾਂ ਲਈ ਕੀ ਮਿਸਾਲ ਬਣੋਗੇ?
ਬਾਈ ਇਹੀ ਆ ਵੀ ਕਦੇ ਵੀ ਹੌਸਲਾ ਨਾ ਹਾਰੋ ਬਾਈ, ਕਦੇ ਵੀ ਤੁਸੀਂ ਆਪਣਾ ਦਿਲ ਨਾ ਛੱਡੋ, ਹਮੇਸ਼ਾ ਰੱਬ ਦਾ ਨਾਂ ਲਓ, ਉਹਦਾ ਭਾਣਾ ਮੰਨ ਕੇ ਹਮੇਸ਼ਾ ਅੱਗੇ ਚੱਲੋ।
ਹੂੰ ਹੂੰ ਹੂੰ
ਕਦੇ ਵੀ ਤੁਹਾਡੇ 'ਤੇ ਕੋਈ ਮਾੜਾ ਸਮਾਂ ਆਉਂਦਾ, ਕੋਈ ਮਾੜੀ ਸੰਗਤ 'ਚ ਨਾ ਪਓ ਬਾਈ, ਨਸ਼ੇ ਪੱਤਿਆਂ 'ਚ ਨਾ ਪਓ ਹੈ ਨਾ।
ਹੂੰ
ਆਪਦਾ ਬਸ ਆਪਦਾ ਜਿਹੜਾ ਤੁਸੀਂ ਜ਼ਿੰਦਗੀ ਦੇ ਵਿੱਚ ਕਰਨਾ, ਆਪਦਾ ਸਾਰਾ ਧਿਆਨ ਉਹਤੇ ਰੱਖੋ।
ਯਾਰੀ ਦੋਸਤੀ ਸੀਗੀ ਬਾਈ ਤੁਹਾਡੀ?
ਹਾਂ ਬਾਈ ਹੈਗੀ ਆ ਹੁਣ ਵੀ ਅੱਗੇ।
ਯਾਰੀ ਦੋਸਤੀ ਨੇ ਲਾਇਆ ਕਿਤੇ ਨਸ਼ੇ ਨੂੰ?
ਨਹੀਂ ਨਹੀਂ ਬਾਈ, ਆਪਣਾ ਸਰਕਲ ਹੀ ਨਹੀਂ ਇੱਦਾਂ ਦਾ ਸੀਗਾ।
ਹੂੰ
ਐਵੇਂ ਦੇ ਆਪਾਂ ਮੈਂ ਸ਼ੁਰੂ ਤੋਂ ਐਵੇਂ ਦੇ ਬੰਦੇ ਨਾਲ ਨਹੀਂ ਸੀਗਾ ਆਪਾਂ ਬਾਈ।
ਕੀ ਲੱਗਦਾ ਯਾਰੀ ਦੋਸਤੀ 'ਚ ਬੰਦਾ ਆਪ ਸੰਭਲਦਾ?
ਬਈ ਹੁਣ ਆਪਾਂ ਦੇਖੋ, ਆਪਾਂ ਕਿਸੇ ਵੀ ਸਰਕਲ 'ਚ ਜਾਂਦੇ ਹਾਂ, ਹਰੇਕ ਉੱਥੇ ਚੰਗਾ ਮਾੜੇ ਬੰਦੇ ਹੁੰਦੇ ਹੀ ਆ।
ਹੂੰ
ਉਹ ਤਾਂ ਕੁਛ ਆਪਣੇ ਹੱਥ ਵੀ ਹੁੰਦਾ ਬਈ ਆਪਾਂ ਕੀ ਚੁਣਨਾ ਗਾ, ਹੈ ਨਾ।
ਹੂੰ
ਇਹ ਚੀਜ਼ ਦਾ ਹੀ ਫਰਕ ਪੈਂਦਾ ਬਈ।
ਤੁਸੀਂ ਚੰਗੇ ਯਾਰੀ ਚੁਣੇ ਨੇ।
ਆਪਾਂ ਬਸ ਬਈ ਨਾ ਆਪਾਂ ਨੂੰ ਕਿਸੇ ਨੇ ਕਦੇ ਚੀਜ਼ ਲਈ ਕਦੇ ਫੋਰਸ ਕੀਤਾ, ਨਾ ਆਪਾਂ ਕਦੇ ਉਵੇਂ ਦੇ ਬੰਦੇ ਨਾਲ ਰਹੇ ਹਾਂ। ਆਪਣਾ ਸਹੀ ਹੈ ਸਰਕਲ ਸਾਰੇ ਵਧੀਆ।
ਅੱਛਾ ਬਿੱਟੂ ਬਾਈ, ਜਾਂਦੇ ਜਾਂਦੇ ਸਾਡੇ ਪਲੇਟਫਾਰਮ ਰਾਹੀਂ ਆਪਣੇ ਫੈਨ ਜਾਂ ਫਿਰ ਯੂਜ਼ਰ ਨੂੰ ਕੁਝ ਕਹਿਣਾ ਚਾਹੋਗੇ?
ਕਿੱਦਾਂ ਬਈ, ਮੈਂ ਸਮਝ ਨਹੀਂ।
ਕੁਝ ਵੀ ਚੀਜ਼ ਜਿਹੜੀ ਕੋਈ ਕਹਿਣੀ ਹੋਵੇ ਹਨਾ, ਵੀ ਕੋਈ ਗੱਲ, ਕੋਈ ਸੰਦੇਸ਼ ਦੇਣਾ ਹੋਵੇ ਕਬੱਡੀ ਬਾਰੇ, ਜੇ ਕੁਝ ਦੇਣਾ ਹੋਵੇ ਕੋਈ ਵੀ।
ਬਸ ਇਹੀ ਆ ਬਈ ਆਪਣੇ ਵੀ ਸਾਰੇ ਕਬੱਡੀ ਆਪਣੀ ਬਈ ਸਾਰੇ ਉਹਨਾਂ ਕਬੱਡੀ, ਮੈਨੂੰ ਸਮਝ ਨਹੀਂ ਲੱਗ ਰਹੀ ਕੀ ਬੋਲਾਂ ਬਈ ਯਾਰ।
ਕੁਝ ਵੀ ਬੋਲ ਦਿਓ ਜੋ ਤੁਹਾਡਾ ਮਨ ਕਰ ਰਿਹਾ ਬਾਈ, ਜੋ ਦਿਮਾਗ 'ਚ ਗੱਲ ਆ ਰਹੀ ਹੈ ਨਾ ਉਹ ਬੋਲੋ।
ਬਸ ਇਹੀ ਕਹਿਣਾ ਚਾਹੁੰਦਾ ਬਈ, ਜਿਵੇਂ ਹੁਣ ਅੱਜ ਕੱਲ੍ਹ ਦੀ ਮੈਂ ਦੇਖਿਆ ਨੌਜਵਾਨ ਬਈ ਨਸ਼ੇ ਦੇ ਵਿੱਚ ਬਹੁਤ ਫਸ ਰਹੇ ਆ ਨਾ, ਦਲਦਲ ਦੇ ਵਿੱਚ, ਵੀ ਇਹਨਾਂ ਚੀਜ਼ਾਂ 'ਚ ਬਈ ਕੁਛ ਨਹੀਂ ਹੈਗਾ।
ਹੂੰ ਹੂੰ
ਵੀ ਆਪਾਂ ਇਹਨਾਂ ਚੀਜ਼ਾਂ ਨੂੰ ਛੱਡ ਕੇ ਬਹੁਤ ਸਾਰੇ ਬਹੁਤ ਨੌਜਵਾਨ ਨਸ਼ੇ 'ਚ ਬਹੁਤ ਬਈ ਚੰਗੇ ਬਹੁਤ ਕੰਮਾਂ 'ਤੇ ਵੀ ਬਹੁਤ ਲੱਗੇ ਹੋਏ ਨੇ, ਬਹੁਤ ਗਰਾਊਂਡ ਪ੍ਰੈਕਟਿਸ, ਕੋਈ ਜਿੰਮ ਨਾਲ ਜੁੜਿਆ, ਕੋਈ ਕਿਸੇ ਨਾਲ, ਕੋਈ ਗੇਮ, ਇਹ ਵੀ ਕਿਸੇ ਨਾ ਕਿਸੇ ਗੇਮ ਨਾਲ ਜੁੜੋ, ਆਪਾਂ ਆਪਣੇ ਸਰੀਰ ਦਾ ਧਿਆਨ ਦਿਓ, ਵਧੀਆ ਖਾਓ ਪੀਓ, ਜਿੱਦਾਂ ਦਾ ਆਪਣੇ ਆਪਾਂ ਬੋਡੀ ਨੂੰ ਚੀਜ਼ ਪਾਵਾਂਗੇ ਨਾ, ਉੱਦਾਂ ਦਾ ਰਿਜ਼ਲਟ ਦੇਣਾ ਬਾਈ।
ਬਾਈ, ਮੇਰਾ ਆਖਰੀ ਸਵਾਲ ਹੈ, ਸਰਕਾਰਾਂ ਨੇ ਤੁਹਾਡਾ ਕਿੰਨਾ ਕੁ ਸਾਥ ਦਿੱਤਾ ਗੇਮ ਨੂੰ ਲੈ ਕੇ?
ਕੁਛ ਸਾਥ ਨਹੀਂ ਦਿੱਤਾ ਬਈ ਮੇਰਾ। ਮੇਰਾ ਤਾਂ ਕੀ, ਕੋਈ ਸਾਥ ਨਹੀਂ ਦਿੱਤਾ ਬਈ ਸਰਕਾਰਾਂ ਨੇ।
ਕੀ ਹਰ ਇੱਕ ਖਿਡਾਰੀ ਦਾ ਸਾਥ ਦੇ ਦੇਣਗੀ ਸਰਕਾਰ?
ਬਈ ਦੇਣਾ ਤਾਂ ਚਾਹੀਦਾ, ਦੇਣਾ ਬਣਦਾ ਗਾ। ਹਰ ਗੇਮ ਨੂੰ ਉਹ ਕਰਦੇ ਆ ਤਾਂ ਕਬੱਡੀ ਨੂੰ ਫਿਰ ਕਿਉਂ ਪਿੱਛੇ ਹਟਦੇ ਆ ਬਈ ਲੋਕ?
ਤੇ NRI?
NRI ਨੂੰ ਬਈ ਦੱਸਾਂ ਹੁਣ, ਜਿੱਦਾਂ ਮੇਰਾ ਦੋ ਤਿੰਨ ਵਾਰੀ ਐਕਸੀਡੈਂਟ ਹੋਇਆ ਬਈ ਮੇਰਾ, ਇੱਦਾਂ ਉਹਨਾਂ ਨੇ ਇੰਨਾ ਕੁਛ NRI ਨੇ ਮੇਰੀ ਹੈਲਪ ਕੀਤੀ ਆ ਬਈ।
ਮਤਲਬ ਸਰਕਾਰਾਂ ਨਾਲ ਚੰਗੀਆਂ NRI ਹੈ।
ਹਾਂ ਬਈ, ਬਹੁਤ ਚੰਗੇ, ਬਹੁਤ ਜ਼ਿਆਦਾ ਚੰਗੇ ਆ ਬਈ।
ਹੂੰ
ਸਰਕਾਰਾਂ ਨੇ ਕੁਛ ਵੀ ਨਹੀਂ ਸੋਚਦੀ ਬਈ ਕਬੱਡੀ ਬਾਰੇ। ਕੋਈ ਪਲੇਅਰ ਲਾ ਲਓ, ਸਾਡੇ ਸੀਨੀਅਰ ਪਲੇਅਰ ਨੇ ਕਿੰਨੇ ਬਾਅਦ 'ਚ ਖੇਡਣੋਂ ਹਟ ਜਾਂਦੇ ਨੇ, ਜਾਂ ਵਿਚਾਰੇ ਰੈਫਰੀ ਬਣ ਜਾਂਦੇ ਨੇ, ਜਾਂ ਕੋਈ ਕੋਚ, ਕੋਈ ਇੱਦਾਂ ਨਹੀਂ ਗਾ ਵੀ ਉਹਨਾਂ ਨੂੰ ਕੋਈ ਜੋਬ ਦੇਣ ਬਈ, ਹੈ ਨਾ, ਵੀ ਸਾਰੀ ਜ਼ਿੰਦਗੀ ਉਹਨਾਂ ਨੇ ਆਪਣੀ ਕਬੱਡੀ ਲੇਖੇ ਲਾਈ ਆ। ਕੋਈ ਨਹੀਂ ਸੋਚਦੀ ਬਈ ਸਰਕਾਰਾਂ ਇਹ ਚੀਜ਼ਾਂ ਦਾ।
ਕੋਈ ਨਹੀਂ। ਸੋ ਬਹੁਤ ਬਹੁਤ ਧੰਨਵਾਦ ਭਾਜੀ।
Thank you ਵੀਰੇ।
ਸੋ ਫੇਰ ਲੈ ਕੇ ਆਵਾਂਗੇ ਜੀ ਖਿਡਾਰੀਆਂ, ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।